ਕੀਪੂ ਘੋੜਾ ਦਲ ਦੇ ਵਰਕਰਾਂ ਨੇ ਅੱਜ ਕਿਸ ਤਰ੍ਹਾਂ ਦੀ ਗੱਲ ਮੀਟ ਸ਼ੁਰੂ ਕੀਤੀ ਕਿ ਇੱਕ ਔਰਤ ਦੇ ਨਾਲ ਜਾਂ ਇੱਕ ਬੀਬੀ ਦੇ ਨਾਲ ਇਸ ਢੰਗ ਨਾਲ ਗੱਲ ਕਰਨੀ ਤੇ ਗੱਲ ਕਰਨ ਤੋਂ ਇਲਾਵਾ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕਰ ਲੈਣੀ ਫਿਰ ਨਾਲ ਵੀਡੀਓ ਬਣਾਣੀ ਮੈਂ ਸੋਚ ਨਹੀਂ ਸਕਦਾ ਕਾਲੀ ਦਲ ਦਾ ਦੰਗ ਤੋਂ ਵੀ ਇਹ ਮੈਂ ਨਾਲ ਗੱਲ ਕਰੇਗਾ ਤੇ ਅਸੀਂ ਕੋਈ ਵਿਚਾਰ ਪੇਸ਼ ਕਰਾਂਗੇ ਪਰ ਜਿਸ ਵਕਤ ਵੀ ਬੀਜੀ ਨਾਲ ਉਹਨਾਂ ਗੱਲਾਂ ਕੀਤੀਆਂ ਮੈਨੂੰ ਬਹੁਤ ਅਫਸੋਸ ਹੋਇਆ ਤੇ ਮੈਂ ਸੋਚਿਆ ਹੀ ਸੀ ਕਿ ਅਕਾਲੀ ਅੱਜ ਇਸ ਕਿਰਦਾਰ ਦੇ ਹੋਗੇ ਕਿ ਧੀਆਂ ਭੈਣਾਂ ਦੀ ਕਿਰਦਾਰ ਕੁਸ਼ੀ ਕਰਨਾ ਪਈ ਉਸ ਤੋਂ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਗੋੜੇ ਹੋ ਉਸ ਤੋਂ ਪਹਿਲਾਂ ਜਥੇਦਾਰਾਂ ਦਾ ਵੀ ਕਿਰਦਾਰ ਕੁਸ਼ੀ ਕੀਤੀ ਹੈ ਤੇ ਫਿਰ ਤੁਸੀਂ ਇੱਕ ਔਰਤਾਂ ਨੂੰ ਤੱਕਰੀ ਬਖਸ਼ਿਆ ਹੀ ਨਹੀਂ ਤੁਰ ਤੋਂ ਆਸ ਨਹੀਂ ਸੀ ਮਿਲਦੀ ਪਰ ਜਿਹੜੇ ਅਕਾਲ ਤਖਤ ਸਾਹਿਬ ਦੇ ਹੀ ਹੋ ਸਕੇ ਉਹ ਕਿਸੇ ਔਰਤ ਦੇ ਕਿਸੇ ਇਜਤਤਾ ਦੇ ਕਿਸਦਾ ਹੋਣੀ। ਸਭ ਵਾਹੀ ਕੋ ਜਿੱਕਾ ਖਾਲਸਾ ਵਾਹੀ ਕੋ ਜਿੱਕੀ ਫਤਿਹ। ਐਤਵਾਰ ਵਾਲੇ ਦਿਨ ਜਿਸ ਦਿਨ ਵਿਸਾਖੀ ਦਾ ਦਿਹਾੜਾ ਸੀ ਮੈਨੂੰ ਇੱਕ ਵਰਕਰ ਦਾ ਫੋਨ ਆਇਆ। ਮੈਂ ਆਪਣੀ ਸੁਭਾਅ ਦੇ ਅਨੁਸਾਰ ਫੋਨ ਚੱਕਿਆ ਕਿਉਂਕਿ ਕੋਈ ਸਧਾਰਨ ਵੀ ਵਰਕਰ ਮੈਨੂੰ ਫੋਨ ਕਰੇ ਤਾਂ ਹਮੇਸ਼ਾ ਫੋਨ ਮੈਂ ਆਪਣਾ ਆਪ ਚੁੱਕ ਦਿੰਦਾ। ਜਿਸ ਵੇਲੇ ਉਹਨੇ ਫੋਨ ਕੀਤਾ ਮੈਂ ਸੋਚਿਆ ਕੋਈ ਅਕਾਲੀ ਵਰਕਰ ਹੋਏਗਾ ਜਿਹਨੂੰ ਵਿਰਾਸਤ ਵਿੱਚ ਸਿੱਖੀ ਮਿਲੀ ਹੋਏਗੀ ਜਿਹਨੂੰ ਵਿਰਾਸਤ ਵਿੱਚ ਅਕਾਲੀ ਦਲ ਦਾ ਪਿਆਰ ਸਤਕਾਰ ਮਿਲਿਆ ਹੋਏਗਾ ਤੇ ਉਹਦੇ ਵਾਸਤੇ ਅਕਾਲੀ ਦਲ ਇੱਕ ਬਹੁਤ ਵੱਡੀ ਪੰਥਕ ਪਾਰਟੀ ਦੇ ਨਾਲ ਪਿਆਰ ਰਿਹਾ ਤੇ ਉਹ ਜ਼ਰੂਰ ਸਿੱਖੀ ਸਰੂਪ ਵਾਲਾ ਹੋਏਗਾ ਸਿਰ ਤੇ ਦਸਤਾਰ ਹੋਏਗੀ ਚਿਹਰੇ ਤੇ ਦਾੜਾ ਪ੍ਰਕਾਸ਼ ਹੋਏਗਾ ਤਾਂ ਉਹ ਸਿੱਖੀ ਦਾ ਅਕਾਲੀ ਦਲ ਨਾਲ ਸੰਬੰਧਤ ਹੋਇਆ ਪਰ ਮੈਨੂੰ ਇਹ ਨਹੀਂ ਸਮਝ ਆਂਦੀ ਕਿ ਭਗੌੜਾ ਦਲ ਦੇ ਵਰਕਰਾਂ ਨੇ ਅੱਜ ਕਿਸ ਤਰ੍ਹਾਂ ਦੀ ਗੱਲਬਾਤ ਮੇਰੇ ਨਾਲ ਸ਼ੁਰੂ ਕੀਤੀ ਕਿ ਇੱਕ ਔਰਤ ਦੇ ਨਾਲ ਜਾਂ ਇੱਕ ਬੀਬੀ ਦੇ ਨਾਲ ਇਸ ਧੰਨ ਨਾਲ ਗੱਲ ਕਰਨੀ ਤੇ ਗੱਲ ਕਰਨ ਤੋਂ ਇਲਾਵਾ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕਰ ਲੈਣੀ ਫਿਰ ਨਾਲ ਵੀਡੀਓ ਬਣਾਣੀ ਮੈਂ ਸੋਚ ਨਹੀਂ ਸਕਦੀ ਕਿਉਂ ਮੇਰੇ ਤੇ ਦਿਮਾਗ ਸੀ ਸ਼ਾਇਦ ਇਹ ਅਕਾਲੀ ਗੱਲ ਦਾ ਦੰਦ ਹੋਵੇ ਕਿ ਮੈਂ ਨਾਲ ਗੱਲ ਕਰੇਗਾ ਤੇ ਅਸੀਂ ਕੋਈ ਵਿਚਾਰ ਵਟਾਂਦਰਾ ਕਰਾਂਗੇ ਪਰ ਜਿਸ ਵੱਤ ਤੇ ਵੀ ਜਿਹਨਾਂ ਨਾਲ ਉਹ ਗੱਲਾਂ ਕੀਤੀਆਂ ਮੈਨੂੰ ਬਹੁਤ ਅਫਸੋਸ ਹੋਇਆ ਤੇ ਮੈਂ ਸੋਚਿਆ ਹੀ ਸੀ ਕਿ ਅਕਾਲੀ ਅੱਜ ਇਸ ਕਰਤਾਰ ਦੇ ਹੋਗੇ ਕਿ ਧੀਆਂ ਭੈਣਾਂ ਦੇ ਕਦਰ ਕੁਸ਼ੀ ਕਰਨਾ ਪਵੇ ਔਰਤ ਦੀ ਕੋਈ ਇੱਜ਼ਤ ਨਾਲ ਦੇ ਹੱਥ ਚ ਨਹੀਂ ਇਹਨਾਂ ਦੇ ਦਿਮਾਗ ਚ ਨਹੀਂ ਰਹੀ ਅਕਾਲੀ ਕਦੀ ਇਸ ਦਾ ਕਰ ਨਹੀਂ ਸਕਦਾ ਉਪਲਬਧ ਪ੍ਰਸਤੀ ਹੋ ਸਕਦਾ ਹੈ ਪਰ ਉਸ ਤੋਂ ਵੀ ਵੱਧ ਜਦੋਂ ਮੈਂ ਦੇਖਿਆ ਕਿ ਉਹਦੀ ਫੋਟੋ ਦੇਖੀ ਵੀਡੀਓ ਦੇਖੀ ਫਿਰ ਮੈਨੂੰ ਥੋੜਾ ਸਕੂਨ ਵੀ ਮਿਲ ਗਿਆ ਕਿ ਵਾਕਈ ਜੋ ਮੈਂ ਸੋਚਦੀ ਸੀ ਵੀ ਅਕਾਲੀ ਸਿੱਖੀ ਸਰੂਪ ਵਾਲਾ ਹੋਏਗਾ ਉਹਦੇ ਮੂੰਹੋਂ ਇਸ ਤਰੀਕਾ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਸਿਰਫ ਰਿਆਈ ਸੀਗਾ ਜਿਹੜਾ ਕਿ ਨਾ ਸਿਰ ਤੇ ਵਾਲ ਸੀ ਨਾ ਜਿਹੜੇ ਤੇ ਕੋਈ ਦਾੜਾ ਸੀ ਇਸ ਕਰਕੇ ਸਿਰਫ ਰਿਆ ਜਿਹੜਾ ਬੰਦਾ ਸੀ ਉਹ ਮੇਰੇ ਨਾਲ ਗੱਲ ਕਰ ਰਿਹਾ ਸੀ। ਔਰ ਸਭ ਤੋਂ ਵੱਡੀ ਉਦੋਂ ਵੀ ਦੁੱਖ ਲੱਗਾ ਕਿ ਜਦੋਂ ਭਗੌੜਾ ਦਲ ਦੇ ਪ੍ਰਧਾਨ ਨੇ ਆਪਣੇ ਹੀ ਪੇਜ ਦੇ ਉੱਤੇ ਫੇਸਬੁੱਕ ਦੇ ਉੱਤੇ ਇਹਨੂੰ ਵਾਇਰਲ ਕੀਤੀ। ਯੂਥ ਅਕਾਲੀ ਦਲ ਨੇ ਸਾਰੇ ਨੇ ਵਾਇਰਲ ਕੀਤੀ। ਇਹਨਾਂ ਦੇ ਆਈਟੀ ਵਿੰਗ ਨੇ ਇਹਨਾਂ ਨੇ ਵਾਇਰਲ ਕੀਤੀ। ਕੀ ਦੱਸਣਾ ਚਾਹੁੰਦੇ ਸੀ? ਤੁਸੀਂ ਤੇ ਪਹਿਲਾਂ ਹੀ ਛੇ ਅਕਾਲ ਤਰਸਵਰ ਦੇ ਭਗੌੜੇ ਹੋ। ਤੁਸੀਂ ਤੇ ਪਹਿਲਾਂ ਜਥੇਦਾਰਾਂ ਦਾ ਵੀ ਕਿਰਦਾਰ ਕੁਸ਼ੀ ਕੀਤੀ ਹੈ। ਤੇ ਫਿਰ ਤੁਸੀਂ ਇੱਕ ਔਰਤਾਂ ਨੂੰ ਤੇ ਕਦੀ ਬਖਸ਼ਿਆ ਹੀ ਨਹੀਂ ਤੁਰ ਤੋਂ ਆਸ ਨਹੀਂ ਸੀ ਮੈਨੂੰ ਪਰ ਜਿਹੜੇ ਅਕਾਲਤਾਂ ਚ ਸਕਦੇ ਨਹੀਂ ਹੋ ਸਕੇ ਉਹ ਕਿਸੇ ਔਰਤ ਦੇ ਕਿਸੇ ਇਜਤਿਹਾਰ ਦੇ ਕਿਸ ਤਰ੍ਹਾਂ ਹੋਣਗੇ ਸੋ ਮੈਂ ਸਭੀ ਦੀ ਹੈ ਕਿ ਇਹ ਯੂ ਕਾਰਨ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੇ ਵਿਅਕਤੀਆਂ ਦੇ ਸਿਰਾਂ ਤੇ ਉੱਥਰੇਗਾ ਤਾਂ ਇਸੇ ਕਾਰਨ ਇਹ ਅਸੀਂ ਇੱਕ ਸੀੜ ਤੇ ਆ ਕੇ ਰਹਿ ਗਏ ਅੱਜ ਤਕਲੀਫ ਹੈ ਕਿ ਸ਼ਿਕਾਤਾਰ ਸਾਹਿਬ ਤੋਂ ਭਗੋੜਾ ਦਲ ਜਿਹੜਾ ਬੜਿਆ ਉਨੇ ਆਪਣੇ ਵਰਕਰ ਇਸ ਤਰ੍ਹਾਂ ਦੇ ਲੱਕ ਕੇ ਬਦਤਮੀਜੀ ਕਰਕੇ ਤੇ ਅੱਜ ਸ਼ੋਮਣੀ ਕਾਲੀ ਦਾ ਨੂੰ ਬਹੁਤ ਬੜੀ ਢਾਲ ਆ ਰਹੀ ਹੈ ਬਹੁਤ ਵੱਡੀ ਜਦੋਂ ਮੈਂ ਸੁਣਿਆ ਸੀ ਮੈਂ ਸੋਚਿਆ ਕਾਲੀ ਵਰਕਰ ਸੁਣਨਾ ਮੇਰਾ ਫਰਜ਼ ਪੰਦ ਹੈ ਪੰਥ ਕੋਈ ਗੱਲ ਸੋਚ ਵੀ ਚੰਗੀ ਹੋਏਗੀ ਪਰ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਦੇ ਸਿਰਫਰੇ ਜਿਹੜੇ ਹੈ ਬਿਲਕੁਲ ਕੋਨ ਮੋਨ ਕੋਈ ਪੰਥ ਦੀਆਂ ਗੱਲਾਂ ਕਰਨ ਤੇ ਪੰਥ ਦਾ ਧਰ ਰੱਖਣ ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਹੁਣ ਇਹ ਹੋਛੇ ਹਿਆਰ ਨਾ ਵਰਤੋ रिकॉर्डिंग चोरी करनी एक जुर्म है रिकॉर्डिंग बिना पूछे तो करनी एक जुर्म है किसी दी किरदार कुशी करनी एक बड़ा जुर्म है सो सचेत रहो मत सोचियो कि ਤੁਸੀਂ ਇਸ ਦਾ ਕਰਕੇ ਸ਼੍ਰੋਮਣੀ ਅਕਾਲੀ ਦਲ ਜੋ ਇਸ ਵੇਲੇ ਸ਼੍ਰੀ ਅਕਾਤਰ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਚੱਲ ਰਿਹਾ ਹੈ ਇਹਨੂੰ ਤੁਸੀਂ ਕਿਤੇ ਡੀਮੋਟੀਵੇਟ ਕਰ ਸਕੋਗੇ ਜਾਂ ਤੁਸੀਂ ਇਹੋ ਜੀਆਂ ਗੱਲਾਂ ਕਰਕੇ ਕਿਸੇ ਨੂੰ ਨੀਮਾਤ ਦੇ ਸਕੋਗੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਜੋ ਵੀ ਰਹੇਗਾ ਵਿਚਾਰ ਜਿਗਾ ਚਲਦਾ ਰਹੇਗਾ ਵਾਹਿਗੁਰੂ ਜੀ ਦਾ ਕਾਲ ਸ ਵਾਹਿਗੁਰੂ ਜੀ ਦਾ